ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਠੀਕ ਹੋ?
ਹਾਂਜੀ, ਠੀਕ ਹੈ।
ਤੇ ਕਿੱਥੇ ਆਏ, ਕੰਮ ਆਏ ਸੀ ਕੋਈ?
ਹਾਂਜੀ, ਇੱਥੇ ਆਏ।
ਕਾਹਦਾ ਕੰਮ ਸੀਗਾ?
ਹਾਂਜੀ।
ਹੋ ਗਿਆ ਕੰਮ?
ਹਾਂਜੀ, ਕਰਦੇ ਆ।
ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਤਾਂ ਨਹੀਂ ਆਈ ਕੋਈ, ਜਾਂ ਕੋਈ ਗੇੜੇ ਮਰਵਾਏ ਹੋਣ ਜਾਂ?
ਨਹੀਂ।
ਸਰ ਜੀ, ਮੈਂ ਨਾ ਇੱਕ ਵਿਧਵਾ ਔਰਤ ਆ ਤੇ ਮੇਰਾ ਨਾ
ਆ ਫੋਨ ਬੰਦ ਕਰ।
ਸਰ, ਮੈਨੂੰ ਕਿਤੇ ਕੰਮ ਨਹੀਂ ਮਿਲਦਾ ਪਿਆ, ਮੈਨੂੰ ਕੰਮ ਦਵਾ ਦਿਓ।
ਉਹ ਕੋਈ ਨਹੀਂ, ਉਹ ਤਾਂ ਕੋਈ ਗੱਲ ਨਹੀਂ। ਆ ਇੱਥੇ ਹੁਣ ਜਿਹੜਾ ਕਚਹਿਰੀ ਚ ਆਏ ਹੋ, ਕੋਈ ਦਿੱਕਤ?
ਦਿੱਕਤ ਆ ਤੇ ਕੰਮ ਦਿੱਤੇ, ਕਹਿੰਦੇ ਟਾਈਮ ਪਾਸ ਹੋਏਗਾ।
ਨਹੀਂ, ਕਾਰਨ ਕੀ? ਕੋਈ ਕਾਗਜ਼ ਘੱਟ ਹੈ?
ਨਹੀਂ, ਕਾਗਜ਼ ਤਾਂ ਨਹੀਂ ਘੱਟ ਹਜੇ, ਕਹਿੰਦੇ ਸਾਫ।
ਦਿਖਾਓ।
ਹਾਂਜੀ ਸਰ, ਉਹ ਤਾਂ ਮੈਂ ਲੈ ਕੇ ਨਹੀਂ ਆਈ।
ਨਹੀਂ, ਹੁਣ ਅੱਜ ਫਿਰ ਕੀ ਆ? ਇੱਧਰ ਆ ਜਾਓ, ਆਰਾਮ ਨਾਲ ਆ ਜਾਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ ਪੁੱਤ। ਤੇ ਨਹੀਂ ਉਹ ਅੱਛਾ, ਕੋਈ ਦਸਤਖਤ ਘੱਟ ਨੇ। ਚਲੋ ਠੀਕ ਹੈ। ਆ ਜਾਓ, ਆ ਜਾਓ। ਕੀ ਹਾਲ ਚਾਲ? ਇੱਥੇ ਹੀ ਤੁਸੀਂ ਕੰਮ ਆਏ? ਹੋ ਗਿਆ? ਕੋਈ ਕਿਸੇ ਕਿਸਮ ਦਾ ਕੋਈ ਜਾਣ ਬੁੱਝ ਕੇ ਕੋਈ ਅਫਸਰ ਗੇੜੇ ਮਰਵਾਉਂਦਾ ਹੋਵੇ ਜਾਂ ਕੋਈ ਪੈਸੇ ਮੰਗਦਾ ਹੋਵੇ?
ਸਾਡੇ ਨਾ ਮਤਲਬ ਕੁੜਮ ਆ, ਸਾਨੂੰ ਉਹਨਾਂ ਨੇ ਬੜਾ ਤੰਗ, ਵਿਚੋਲਿਆਂ ਨੇ।
ਉਹ ਤੁਸੀਂ ਇੱਕ ਕੰਮ ਕਰਿਓ, ਇਹ ਘਰੇਲੂ ਝਗੜਾ, ਤੁਸੀਂ ਲਿਖ ਕੇ ਦੇ ਦਿਓ।
ਹਾਂਜੀ। ਠੀਕ ਹੈ ਜੀ।
ਇੱਥੇ ਡਿਪਟੀ ਕਮਿਸ਼ਨਰ, ਡੀਸੀ ਆ ਡੀਸੀ ਆਏ ਹੈ, ਠੀਕ ਹੈ ਨਾ, ਪੁਲਿਸ ਐਸਐਸਪੀ ਹੈ।
ਅਸੀਂ ਦਿੱਤਾ ਜੀ, ਸਾਰੇ ਦਿੱਤਾ, ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਆ। ਅੱਛਾ ਜੀ। ਸਾਨੂੰ ਦੇਖੋ ਜੀ ਮੈਡਮ, ਸਾਨੂੰ ਬਹੁਤ ਪਰੇਸ਼ਾਨ ਕੀਤਾ।
ਤੁਸੀਂ ਇੱਕ ਕੰਮ ਪਤਾ ਕੀ ਹੈ, ਮੂੰਹ ਜ਼ਬਾਨੀ ਦੀ ਬਜਾਏ ਨਾ ਲਿਖ ਕੇ ਭਾਵੇਂ ਇੱਥੋਂ ਕਾਗਜ਼ ਲੈ ਲਓ,
ਠੀਕ ਹੈ। ਬਲਜੀਤ ਕੌਰ ਆ, ਫਤਿਹਪੁਰ ਤੋਂ ਆਉਂਦੇ।
ਇਹਨਾਂ ਫੋਨ ਨੰਬਰ ਲੈ ਲਓ ਤੇ ਕਰ
ਬੇਟਾ ਮੇਰਾ ਬਾਹਰ ਆ।
ਉਹ ਦੇਖ। ਕੀ ਹਾਲ ਹੈ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੋਈ ਕਿਸੇ ਕੋਈ ਕੰਮ ਆਏ ਸੀ ਇੱਥੇ ਕਚਹਿਰੀ?
ਹਾਂਜੀ, ਪੁਲਿਸ।
ਅੱਛਾ, ਕੋਈ ਹੋਰ? ਹਸਪਤਾਲ ਕਿਹੜਾ ਪਿੰਡ ਹੈ?
ਮੇਰਾ ਚੱਕਾ ਵੀ ਰੋਡ।
ਅੱਛਾ, ਕੋਈ ਕਿਸੇ ਕਿਸਮ ਦੇ ਕੰਮ ਵਾਸਤੇ ਆਏ ਸੀ?
ਹਾਂਜੀ, ਅਸੀਂ ਵੈਸੇ ਉਹ ਬਿਆਨਾ ਵੀ ਉਹਨਾਂ ਲਿਖਾਉਣਾ ਸੀ, ਉਹਦੇ ਸੰਬੰਧ ਵਿੱਚ ਆਏ।
ਹੋ ਗਿਆ ਕੰਮ?
ਹਾਂਜੀ, ਉਹ ਹੋ ਗਿਆ ਵੈਸੇ ਕਾਫੀ ਉਹ।
ਕੋਈ ਕਿਸੇ ਕਿਸਮ ਦੀ ਦਿੱਕਤ ਜਾਂ ਕੋਈ
ਦਿੱਕਤ ਪਟਵਾਰੀਆਂ ਦਾ ਜਿਹੜਾ ਕੰਮ ਬੰਦ ਹੋਇਆ ਪਿਛਲੇ ਲੰਬੇ ਸਮੇਂ ਤੋਂ ਪਿਆ ਜਿਹੜਾ, ਉਹ ਬਹੁਤ ਸਾਰੀ ਮੁਸ਼ਕਲ ਹੈ।
ਨਹੀਂ ਹੁਣ ਤਾਂ ਨਹੀਂ, ਹੁਣ ਤਾਂ ਆਪਾਂ ਸਰਕਲ ਵੀ ਦੇਤੇ, ਹੁਣ ਤਾਂ ਨਵੇਂ ਪਟਵਾਰੀ ਭਰਤੀ ਕਰ ਲਏ ਆਪਾਂ ਮੁੰਡੇ।
ਨਹੀਂ, ਉਹ ਨਹੀਂ ਆ ਰਿਹਾ। ਉਹ ਜਿੱਦਾਂ ਤੁਸੀਂ ਇੱਕ ਪਿੰਡ ਦੇ ਵਿੱਚ ਇੱਕ ਪਟਵਾਰੀ ਆ ਜਾਂ ਦੋ ਪਿੰਡ ਦਿੱਤੇ, ਉਹਨਾਂ ਕੋਲ 30 30 ਪਿੰਡ ਆ, ਉਹ ਕਹਿੰਦੇ ਤੁਸੀਂ ਇੱਕ ਦੋ ਪਿੰਡ ਦੇ।
ਨਹੀਂ ਨਹੀਂ, ਉਹ ਪਤਾ ਕਿ ਸਰਕਲ, ਜਿਹੜੇ ਸਰਕਲ ਨੇ ਨਾ ਆਪਣੇ ਕੋਲ ਖਾਲੀ ਪਏ ਸੀ, ਹੁਣ ਪਟਵਾਰੀਆਂ ਦੀਆਂ ਨਵੀਆਂ ਭਰਤੀਆਂ ਕੀਤੀਆਂ ਨੇ, 1100-1200 ਆ ਗਏ ਤੇ 1100-1200 ਦਾ ਟ੍ਰੇਨਿੰਗ ਦਾ ਟਾਈਮ ਘਟਾ ਕੇ ਹੋਰ ਆ ਜਾਣਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ, ਹੂੰ, ਠੀਕ ਹੈ, ਠੀਕ ਹੈ,
ਤੇ ਹੁਣ ਫਿਰ ਸਰਕਲ ਨਾ ਪਹਿਲਾਂ ਤੁਹਾਡੀ ਸਹੀ ਗੱਲ ਹੈ, 15 15 20 20 ਪਿੰਡ ਹੁੰਦੇ, ਹੁਣ ਉਹ ਘਟਾ ਕੇ ਮਤਲਬ ਜਿੰਨੀਆਂ ਆਪਣਾ 3600 3700 ਸਰਕਲ ਬਣਦਾ ਹੈ ਉਹ।
ਹਾਂਜੀ, ਠੀਕ ਹੈ ਜੀ। ਉਧਰ ਕਲਰਕਾਂ ਰਜਿਸਟਰ ਹੈਗਾ, ਉੱਥੇ ਵੀ ਕੰਮ ਅੱਜ ਦੇ ਰਿਹਾ ਕੰਮ ਹੈ ਸੀਗਾ, ਉਹਦਾ ਵੀ ਦੇਖਿਆ ਜਾਊ।
ਹਾਂ, ਉਹ ਤਾਂ ਚਲੋ ਹੋ ਜਾਊਗਾ, ਠੀਕ ਹੈ।
ਤੇ ਬਾਕੀ ਕੋਈ ਕਿਸੇ ਕਿਸਮ ਦਾ ਇਸ ਤਰ੍ਹਾਂ ਦਾ ਵੀ ਕੋਈ ਅਫਸਰ ਜ਼ਿਆਦਾ ਟਾਈਮ ਲਾਉਂਦਾ ਹੋਵੇ ਤਾਂ ਕਿ ਇਹ ਬੰਦਾ ਅੱਕ ਕੇ ਫਿਰ ਕਹਦੇ ਯਾਰ ਪਰੇ 500 ਰੁਪਇਆ ਦੇ ਕੇ ਕੰਮ ਨਹੀਂ ਕਰਾਓ, ਇੱਦਾਂ ਦਾ ਤਾਂ ਨਹੀਂ ਕੋਈ ਦਿੱਕਤ ਕੋਈ?
ਇੱਦਾਂ ਦਾ ਹੈਗਾ ਹੀ ਆ, ਸਾਰਾ ਕੁਝ ਚੱਲਦਾ ਹੀ ਆ।
ਇੱਥੇ ਚੱਲਦਾ? ਦੱਸੋ ਮੈਨੂੰ, ਮੈਂ ਇਸੇ ਕੰਮ ਵਾਸਤੇ ਆਇਆ ਫਿਰ।
ਇੱਥੇ ਸਾਰਾ ਕੁਝ ਚੱਲੀ ਜਾਂਦਾ ਨਾ ਹੁਣ, ਇਹ ਸਾਰਾ ਕੁਝ ਇੱਥੇ ਹੀ ਚੱਲੀ ਜਾ ਰਿਹਾ ਜੀ ਹੁਣ।
ਨਹੀਂ, ਫਿਰ ਮੈਨੂੰ ਦੱਸੋ ਨਾ, ਮੈਨੂੰ ਦੱਸ ਦਿਓ, ਹੈ ਨਾ?
ਠੀਕ ਹੈ ਜੀ, ਇੱਦਾਂ ਦਾ ਕੁਝ ਨਹੀਂ ਹੈ, ਇੱਦਾਂ ਦਾ ਸਰਕਲ ਹੈਗਾ ਆ, ਇਹਨੂੰ ਆਪਾਂ ਇਹ ਨਹੀਂ ਕਰ ਸਕਦੇ ਬਿਲਕੁਲ।
ਨਹੀਂ, ਕੋਈ ਗੱਲ ਨਹੀਂ, ਆਪਾਂ ਤੋੜਾਂਗੇ।
ਹਾਂਜੀ, ਇਹ ਹੈਗਾ ਆ।
ਪਤਾ ਕੀ ਹੈ, ਇਹ 70 ਸਾਲ ਤੋਂ ਬਣਿਆ ਹੋਇਆ, ਹੌਲੀ ਹੌਲੀ ਟੁੱਟੂਗਾ।
ਠੀਕ ਹੈ, ਟੁੱਟੂ। ਹਾਂ, ਆਪਾਂ ਜੇ ਉਹਨੂੰ ਕਹਿ ਦਈਏ ਨਾ ਵੀ ਸਾਰਾ ਕੁਝ ਇੱਕਦਮ ਸਬਰਾ ਸਹੀ ਹੋ ਗਿਆ, ਸਹੀ ਨਹੀਂ, ਉਹਦੇ ਵਿੱਚ 10% ਜਾਂ 15% ਦਾ ਫਰਕ ਕਹਿ ਸਕਦੇ ਹਾਂ ਵੀ ਪੈ ਗਿਆ ਹੈ, ਪੈ ਸਕਦਾ, ਉਹਨੂੰ ਪੂਰਾ ਆਪਾਂ ਟੋਟਲ ਨਹੀਂ ਕਹਿ ਸਕਦੇ।
ਉਹੀ ਮੈਂ ਉਹੀ ਕੰਮ ਕਰਨਾ ਹੈ। ਹਾਂ, ਨਹੀਂ, ਉਹ ਤਾਂ ਇੱਕਦਮ ਤੱਕ ਨਹੀਂ, ਉਹ ਤਾਂ ਅਸੀਂ ਵੀ ਕਹਿੰਦੇ ਹਾਂ ਕਿ ਹਾਂ, ਮਤਲਬ ਜਿਹੜੇ ਉੱਪਰੋਂ ਆਰਡਰ ਆਉਂਦੇ ਨੇ ਥੱਲੇ ਤੱਕ ਪੂਰੀ ਤਰ੍ਹਾਂ ਲਾਗੂ ਹੁੰਦੇ ਨਹੀਂ, ਕਿਉਂਕਿ ਆਦਤਾਂ ਪੁਰਾਣੀਆਂ ਪਈਆਂ ਹੁੰਦੀਆਂ, ਹੌਲੀ ਹੌਲੀ ਜਾਣਗੇ।
ਹਾਂਜੀ।
ਬੱਚਾ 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 ਮਿੱਟੀ ਖਾਣ ਲੱਗ ਜੇ ਜਾਂ ਸਲੇਡੀਆਂ ਖਾਣ ਲੱਗ ਜੇ, ਉਹ ਹੌਲੀ ਹੌਲੀ ਜਾਂਦੀ ਆ ਫਿਰ ਉਹ।
ਥੋੜ੍ਹਾ ਜਿਹਾ ਸਰ ਇੱਦਾਂ ਵੀ ਥੋੜ੍ਹੀ ਥੋੜ੍ਹੀ ਹੋਰ ਟਾਈਟ ਕਰਨ ਦੀ ਲੋੜ ਹੈ।
ਨਹੀਂ, ਕੋਈ ਗੱਲ ਜਦੋਂ ਤੁਸੀਂ ਜਦੋਂ ਤੁਹਾਡੇ ਨਾਲ ਆਪ ਨੰਬਰ ਲੈ ਲੈਣਾ।
ਆ ਲੈਣਾ ਸਰ, ਆ ਜਾਓ, ਆ ਜਾਓ, ਆ ਜਾਓ ਜੀ, ਹੋ ਗਿਆ, ਕਰਾ ਦੇਣਾ, ਕੋਈ ਗੱਲ ਨਹੀਂ, ਡਨ।
ਮੈਂ ਕਿਹਾ ਸੀ ਤੁਸੀਂ ਕਰ ਕੋਈ ਗੱਲ ਨਹੀਂ। ਦੇਖੋ ਉੱਧਰ।
ਆਓ ਮੈਂ।
ਹਾਂਜੀ, ਕੀ ਹਾਲ ਹੈ?
ਠੀਕ ਹੈ ਸਰ, ਠੀਕ ਹੈ ਸਰ।
ਕਿੱਥੋਂ, ਕਿਹੜੇ?
ਸਰ, ਮੇਰਾ ਪਿੰਡ ਜੜਾਮ ਆ ਜੀ, ਹੁਸ਼ਿਆਰਪੁਰ ਨੀਅਰ, ਨਸਰਾਲਾ ਨੀਅਰ।
ਹਾਂ,
ਤੇ ਸਰ, ਮੈਂ ਗ੍ਰੈਜੂਏਟ ਹਾਂ ਸਰ, ਇੱਥੇ ਫੋਟੋ ਸਟੇਟ ਦਾ ਕੈਬਨ ਹੈ ਮੇਰਾ ਜੀ ਸਰ।
ਕੈਬਨ ਪੁਰਸ਼ੇ ਦਾ।
ਤੇ ਸਰ ਮੈਂ ਉੱਥੇ ਐਕਟਿਵਾ ਬਾਹਰ ਲਾ ਕੇ ਆਇਆ ਹੁਣੇ ਤੇ ਉੱਥੋਂ ਚੱਲ ਕੇ ਆਇਆ ਤੇ ਮੇਰੇ ਦੋਨੋਂ ਬੋਥ ਲੈਗਸ ਤੋਂ ਮੈਂ ਪ੍ਰੋਬਲਮ ਆ।
ਅੱਛਾ, ਤੋ ਹੁਣ ਤੁਸੀਂ? ਅੱਛਾ, ਕੋਈ ਨਹੀਂ, ਬਾਅਦ ਚ
ਹਾਂਜੀ।
ਮੈਂ ਕਿਹਾ ਬਾਅਦ ਚ ਆ ਗਏ।
ਇੱਥੇ ਖੜ ਜਾਓ, ਇੱਥੇ ਖੜ ਜਾਓ, ਇੱਥੇ ਖੜ ਜਾਓ। ਤੇ ਸਰ, ਸਾਡਾ ਨਾ 3 ਸਾਲ ਦਾ ਬੱਚਾ ਹੈ ਜੀ। ਅਸੀਂ ਪੀਜੀਆਈ ਕਾਫੀ ਵਾਰੀ ਲੈ ਕੇ, ਉੱਥੇ ਸਾਨੂੰ ਪੁੱਛਣਾ ਨਹੀਂ ਕੋਈ, ਤੇ ਹਾਰਟ ਦਾ ਆਪਰੇਸ਼ਨ ਕਰਾਉਣਾ ਜੀ।
ਅੱਛਾ,
ਹਾਂਜੀ, ਉਹ ਵਾਧਾ ਫੁੱਲਦਾ ਨਹੀਂ ਹੈਗਾ, ਉਹਦੇ ਕਰਕੇ ਬਹੁਤ ਜ਼ਿਆਦਾ।
ਨਹੀਂ, ਕੀ ਡਾਕਟਰ ਕੀ ਕਹਿੰਦੇ?
ਡਾਕਟਰ ਕਹਿੰਦੇ ਵੀ ਇਹਦਾ ਹਾਰਟ ਜਿਹੜਾ ਫੇਫੜੇ ਆ ਨਾ, ਫੇਫੜੇ 'ਚ ਮਾਸ ਚੜ੍ਹ ਗਿਆ, ਉਹਦੇ ਨਾਲ ਜਿਹਦਾ ਸੁਰਾਖ ਬੰਦ ਹੋਇਆ ਮਤਲਬ।
ਨਹੀਂ, ਉਹ ਮਿਲਿਆ ਨਹੀਂ ਹੈਗਾ ਅਪਾਇੰਟਮੈਂਟ ਪੀਜੀਆਈ ਚੋਂ?
ਹਾਂਜੀ, ਉੱਥੇ ਜੇ ਤਰੀਕਾਂ ਪਾਉਂਦੇ ਅੱਗੇ ਤੋਂ ਅੱਗੇ ਆਪਾਂ ਜਾਂਦੇ ਰਹੀਦਾ, ਫੇਰ ਵੀ ਨਹੀਂ, ਫੇਰ ਅੱਗੇ ਤਰੀਕ ਪਾਉਂਦੇ, ਚਾਰ ਪੰਜ ਵਾਰੀ ਅੱਧੇ ਮੁੜ ਕੇ ਸਰ।
ਤੁਸੀਂ ਕੰਮ ਕਰੋ, ਤੁਸੀਂ ਸਾਰਾ ਆਪਣਾ ਕਾਗਜ਼ ਤੇ ਰਿਪੋਰਟਾਂ ਨਾ ਸਾਨੂੰ ਦਿਓ, ਸਾਨੂੰ ਦਿਓ, ਅਸੀਂ ਕਰਾ ਦਾਂਗੇ, ਭਾਵੇਂ ਦਿੱਲੀ ਤੋਂ ਕਰਾਉਣਾ ਪਏ।
ਹਾਂਜੀ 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 ਠੀਕ ਹੈ, ਠੀਕ ਹੈ ਸਰ। ਇੱਕ ਗੱਲ ਹੋਰ ਸੀਗਾ ਜੀ, ਸਾਨੂੰ ਨਾ ਟਾਂਡਾ, ਸਾਨੂੰ ਮਰਾਲਪੁਰ ਦਰਿਆ ਟਾਂਡੇ ਰੋਡ 'ਤੇ ਸਾਡੀ ਜ਼ਮੀਨ ਸੀਗੀ ਤੇ ਉੱਥੇ ਪਟਵਾਰੀ ਸਾਹਿਬ ਨੇ ਮਤਲਬ ਸਾਡੇ ਕੋਲ ਪੈਸੇ ਵੀ ਲੈ ਲਏ ਪਹਿਲਾਂ, ਤੇ ਉਸ ਤੋਂ ਬਾਅਦ ਉਹਨਾਂ ਨੇ ਨਾ ਕੀ ਕੀਤਾ ਵੀ ਮਤਲਬ ਫਾਈਲ ਜਮ੍ਹਾਂ ਕਰਾਤੀ ਪੂਰੀ, ਤਹਿਸੀਲਦਾਰ ਸਾਹਿਬ ਨੂੰ ਫਾਈਲ ਕਰਾਤੀ ਨਾਂ ਸਹੀ ਕਰਾਉਣ ਵਾਸਤੇ ਆਪਣੇ ਦਾਦੇ ਦਾ। ਉਹ ਦੁਬਾਰਾ ਆਪਾਂ ਸਾਲ ਬਾਅਦ ਜਦੋਂ ਫਰਦ ਕਢਾ ਕੇ ਦੇਖਿਆ, ਨਾ ਫੇਰ ਵੀ ਨਹੀਂ ਚੜਿਆ ਜੀ। ਸਰ, ਫਿਰ ਜਦੋਂ ਦੂਜੇ ਪਟਵਾਰੀ ਸਾਹਿਬ ਆਏ, ਆਪਾਂ ਉਹਨਾਂ ਨੂੰ ਦਿੱਤੀ, ਉਹ ਕਹਿੰਦੇ ਵੀ ਜਿਹੜੇ ਪਹਿਲਾਂ ਪਟਵਾਰੀ ਸੀਗੇ ਉਹ ਆਪਣਾ ਬਦਲੀ ਹੋ ਗਈ, ਉਹਨਾਂ ਦੇ ਪੈਸੇ ਪੂਸੇ ਖਾ ਕੇ ਸਾਈਡ 'ਤੇ ਹੋ ਗਏ, ਸਾਡਾ ਫੇਰ ਉੱਦਾਂ ਦਾ ਉੱਦਾਂ ਹੀ ਕੰਮ ਪਿਆ ਸਰ।
ਤੁਸੀਂ ਦੇ ਦਿਓ ਲਿਖ ਕੇ।
ਤੁਸੀਂ ਮੈਨੂੰ ਹੁਣੇ ਦੋ ਕਾਗਜ਼, ਤੁਸੀਂ ਹੁਣੇ ਮੈਨੂੰ ਕਾਗਜ਼
ਠੀਕ ਹੈ, ਠੀਕ ਹੈ ਮੈਮ, ਠੀਕ
ਮੈਨੂੰ ਇਹੀ ਕੰਮ ਨਾ
ਦਿਓ। ਜੀ ਸਰ,
ਸਰ, ਠੀਕ ਹੈ ਜੀ।
ਕੈਂਪ ਆਫਿਸ 'ਚ ਹੋ ਜਾਣੇ ਚਾਹੀਦੇ
ਮੈਂ ਹੁਣੇ, ਜੀ ਜੀ ਸਰ, ਮੈਂ
ਹਾਂਜੀ ਹਾਂਜੀ, ਠੀਕ ਹੈ।
ਆ, ਹੈ ਨਾ?
ਹੁਣੇ ਤੁਰੰਤ ਕਰਾ ਦਾਂ।
ਹਾਂਜੀ ਹਾਂਜੀ ਹਾਂਜੀ
ਹਰ ਰੋਜ਼ ਤਾਂ ਮੈਂ ਇੱਥੇ ਨਹੀਂ ਆਉਣਾ, ਪਰ ਘੱਟੋ ਘੱਟ ਇਹੀ ਸਮੱਸਿਆਵਾਂ ਬਲਾਚੌਰ ਦੀਆਂ ਹੋਣਗੀਆਂ, ਇਹੀ ਸਮੱਸਿਆਵਾਂ ਦਸੂਹੇ ਦੀਆਂ ਹੋਣਗੀਆਂ।
ਹਾਂਜੀ ਹਾਂਜੀ, ਠੀਕ ਹੈ ਸਰ, ਇੱਕ ਸਾਡੇ ਬੱਚੇ ਦਾ ਜ਼ਰੂਰੀ ਕਰਾ ਦਿਓ।
ਉਹ ਕੋਈ ਗੱਲ, ਉਹ ਤੁਸੀਂ ਰਿਪੋਰਟਾਂ ਦਿਓ, ਉਹ ਤਾਂ ਅਸੀਂ ਆਪ ਕਰਾਂ, ਉਹ ਸਾਡਾ ਫਰਜ਼ ਹੈ
ਤੁਸੀਂ ਮੈਨੂੰ ਕਾਰਡ ਤੁਹਾਡਾ ਪੀਜੀਆਈ ਦਾ ਕਾਰਡ।
ਠੀਕ ਹੈ, ਠੀਕ ਹੈ ਸਰ, ਠੀਕ ਹੈ, ਸ਼ੁਕਰੀਆ, thank you ਜੀ।
ਕਰਨਾ। ਸੋ ਅੱਜ ਮੈਂ ਤਹਿਸੀਲ ਕੰਪਲੈਕਸ 'ਚ ਆਇਆ, ਬਹੁਤ ਲੋਕ ਮਿਲੇ, ਮਾਵਾਂ ਵੀ ਮਿਲੀਆਂ, ਬਜ਼ੁਰਗ ਵੀ ਮਿਲੇ, ਮੁਲਾਜ਼ਮ ਵੀ ਇੱਥੋਂ ਦੇ ਮਿਲੇ।
ਮੈਂ ਕਮੀਆਂ ਪੁੱਛ ਨਹੀਂ ਆਇਆ, ਮੈਂ ਇਹ ਚੈੱਕ ਨਹੀਂ ਕਰਨ ਆਇਆ ਕਿ ਸਾਰਾ ਕੁਝ ਸਹੀ ਚੱਲੀ ਜਾਂਦਾ ਜਾਂ ਮੈਂ ਪਹਿਲਾਂ ਦੱਸਿਆ ਹੋਵੇ। ਜੇ ਪਹਿਲਾਂ ਦੱਸਿਆ ਹੋਵਾਂਗੇ ਤਾਂ ਫਿਰ ਉਹ ਜਿਹੜੇ ਸਾਰਾ ਕੁਝ ਸੈੱਟ ਕਰ ਲੈਣਗੇ ਵੀ ਅੱਜ ਮੁੱਖ ਮੰਤਰੀ ਨੇ ਆਉਣਾ, ਉਹ ਦੇਖ ਲੈਣਗੇ। ਜਾਂ ਫਿਰ ਲੋਕਾਂ ਨੂੰ ਵੀ ਉਹ ਕਰ ਸਕਦੇ ਵੀ ਜੇ ਤੈਨੂੰ ਪੁੱਛ ਲਿਆ ਕੁਝ, ਤੂੰ ਐਂ ਕਹਿ ਦੀ ਕਿ ਕਮਾਲ ਹੋਈ ਜਾਂਦੀ ਹੈ ਬਹੁਤ। ਇਦਾਂ ਦਾ ਅਸੀਂ ਨਹੀਂ ਉਹ ਕਰਦੇ। ਮੈਂ ਲੋਕਾਂ 'ਚੋਂ ਆਇਆ, ਮੈਂ ਲੋਕਾਂ 'ਚ ਹੀ ਰਹਿਣਾ। ਸੋ ਲੋਕਾਂ ਨੇ ਦੱਸਿਆ ਕਿਸੇ ਦੀ ਕੋਈ ਪਟਵਾਰੀ ਨਾਲ ਸੰਬੰਧਿਤ ਸਮੱਸਿਆ, ਕਿਤੇ ਕੋਈ ਪਿੰਡ ਦੇ ਵਿੱਚ ਸੀਵਰੇਜ ਨਾਲ ਕਨੈਕਟ ਨਹੀਂ ਹੋਇਆ ਘਰ, ਕੋਈ ਇੱਕ ਸਮਾਜ ਸੇਵੀ ਮਿਲੇ, ਉਹ ਕਹਿੰਦੇ ਵੀ ਅਸੀਂ ਐਂਬੂਲੈਂਸ ਡੋਨੇਟ ਕਰਨੀ ਹੈ ਤੁਹਾਨੂੰ ਤੇ ਅਸੀਂ ਕੰਮ ਕਰਦੇ ਹਾਂ। ਸੋ ਇਹੀ ਸਾਡਾ ਫਰਜ਼ ਬਣਦਾ। ਬਤੌਰ ਮੁੱਖ ਮੰਤਰੀ ਮੈਂ ਇਹ ਸਿਲਸਿਲਾ ਜਿਹੜਾ ਉਹ ਜਾਰੀ ਰੱਖੂੰਗਾ। ਮੈਨੂੰ ਵੀ ਬਹੁਤ ਸਕੂਨ ਮਿਲਦਾ ਜਦੋਂ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਘਰੇ ਜਾਂਦਾ ਤੇ ਤੁਸੀਂ ਟੀਵੀ ਰਾਹੀਂ ਦਿਖਾਉਂਦੇ ਹੋ ਤਾਂ ਪਤਾ, ਕਿਉਂਕਿ ਮੈਂ ਤਾਂ ਚਲਾ ਜਾਊਂਗਾ, ਤੁਸੀਂ ਬਾਅਦ 'ਚ ਇਹਨਾਂ ਨਾਲ ਫੇਰ ਗੱਲ ਕਰੋਗੇ, ਸ਼ਾਇਦ ਮੇਰੇ ਹੁੰਦੇ ਉਹਨਾਂ ਨਾਲ ਬੋਲ ਸਕਣ ਜਿੰਨਾ ਤੁਹਾਡੇ ਨਾਲ ਬੋਲਦੇ ਨੇ। ਮੈਨੂੰ ਬਹੁਤ ਕੁਝ ਤੁਹਾਡੇ ਜਿਹੜੇ ਟੀਵੀ ਦੇ ਬਾਈਟਸ ਨੇ ਬਾਅਦ ਦੇ ਵਿੱਚ ਜਿਹੜੀਆਂ ਉਹਨਾਂ ਚੋਂ ਵੀ ਸਿੱਖਣ ਨੂੰ ਮਿਲਦਾ। ਸੋ ਇਹ ਮੇਰਾ ਫਰਜ਼ ਬਣਦਾ। ਤੁਹਾਨੂੰ ਵੀ ਚੌਥਾ ਖੰਭਾ ਕਿਹਾ ਜਾਂਦਾ ਲੋਕਤੰਤਰ ਦਾ, ਤੁਹਾਡਾ ਵੀ। ਆਪਾਂ ਜੇ ਹਰ ਰੋਜ਼ ਮਿਲ ਕੇ ਆਪਾਂ ਇਸ ਤਰ੍ਹਾਂ ਦੀਆਂ ਕਮੀਆਂ ਜਾਂ ਪੁਰਾਣੀਆਂ ਜੋ ਸਿਸਟਮ 'ਚ ਅਧੂਰੀਆਂ ਜਿਹੜੀਆਂ ਕਮੀਆਂ ਨੇ ਜਿਹੜੀਆਂ, ਉਹਨਾਂ ਨੂੰ ਕਮੀਆਂ ਨੂੰ ਦੂਰ ਕਰਕੇ ਆਪਾਂ ਪੂਰਾ ਕਰੀਏ।
ਤੁਸੀਂ ਕਮੀਆਂ ਦਾ ਜ਼ਿਕਰ ਕੀਤਾ ਸਰ, ਕੱਲ ਸਕੂਲ ਵਿਜ਼ਿਟ ਕੀਤੀ, ਇੱਕ ਸਵਾਲ ਉੱਥੇ ਪੜਿਆ ਕਿ ਗਰੀਬੀ ਕਿਹਨੂੰ ਕਹਿੰਦੇ ਆ। ਸਿਲੇਬਸ ਲੱਗਦਾ ਬਦਲਣ ਦੀ ਜ਼ਰੂਰਤ ਹੈ, ਅਪਡੇਟ ਕਰਨ ਦੀ ਜ਼ਰੂਰਤ ਹੈ।
ਦੇਖੋ, ਮਤਲਬ ਜੇ ਅੱਜ ਦੇ ਜ਼ਮਾਨੇ 'ਚ ਵੀ ਅਸੀਂ ਇਹ ਪੜ੍ਹਾਈ ਜਾਂਦੇ ਹਾਂ ਕਿ ਗਰੀਬੀ ਕੀ ਹੁੰਦੀ ਹੈ ਵਿਆਖਿਆ ਕਰੋ, ਮਤਲਬ ਇਹ ਸ਼ਾਇਦ ਪ੍ਰਾਈਵੇਟ ਸਕੂਲਾਂ 'ਚ ਤਾਂ ਨਹੀਂ ਹੋਣਾ ਇਹ ਸਵਾਲ। ਸਾਨੂੰ ਬਸ ਗਰੀਬੀਆਂ ਹੀ ਸਿਖਾਈ ਜਾਂਦੇ ਆ ਸਾਰੀ ਉਮਰ ਕਿ ਗਰੀਬ ਰਹਿਣਾ ਤੁਸੀਂ, ਰੋਟੀ ਕੱਪੜਾ ਮਕਾਨ ਜਿਹਦੇ ਕੋਲੇ ਨਾ ਹੋਵੇ ਉਹਨੂੰ ਗਰੀਬ ਕਿਹਾ ਜਾਂਦਾ ਹੈ। ਇਹਦੇ ਨੰਬਰ ਮਿਲਦੇ ਆ ਫਿਰ ਕਿ ਹਾਂ ਵੈਰੀ ਗੁੱਡ, ਤੁਸੀਂ ਗਰੀਬੀ ਨੂੰ ਬਹੁਤ ਵਧੀਆ ਤਰੀਕੇ ਨਾਲ ਵਿਆਖਿਆ ਕੀਤੀ ਹੈ, ਤੁਹਾਨੂੰ 10 ਚੋਂ 10 ਮਿਲਦੇ ਆ। ਸਾਨੂੰ ਅੱਜ ਚੰਦ ਤੇ ਅਸੀਂ ਪਹੁੰਚ ਚੁੱਕੇ ਹਾਂ। ਸਾਨੂੰ ਸਾਡੇ ਜਿਹੜੀ ਪੜ੍ਹਾਈ ਹੈ ਉਹ ਐਡਵਾਂਸ ਸਟੇਜ ਤੇ ਹੋਣੀ ਚਾਹੀਦੀ ਹੈ, ਨਾ ਕਿ ਇਹੀ ਪੁੱਛੀ ਜਾਈਏ ਗਰੀਬੀ ਕੀ ਹੁੰਦੀ ਹੈ, ਕਿਹੜੇ ਨੇ ਕਦੋਂ ਲੁੱਟਿਆ ਸਾਨੂੰ, ਕਿਹੜਾ ਬਾਦਸ਼ਾਹ ਕਦੋਂ ਲੁੱਟ ਕੇ ਲੈ ਗਿਆ। ਸਾਨੂੰ ਆਤਮ ਨਿਰਭਰ ਤੇ ਸਾਨੂੰ ਪੰਜਾਬ ਤਾਂ ਖਾਸ ਤੌਰ ਤੇ ਇੱਕ ਐਸੀ ਸਟੇਟ ਹੈ ਜਿਹੜੀ ਹਮੇਸ਼ਾ ਲੀਡ ਕਰਦੀ ਹੈ। ਪੰਜਾਬ ਰਾਜ ਜਿਹੜਾ ਲੀਡ ਕਰਦਾ ਹਰ ਇਨਕਲਾਬ 'ਚ, ਭਾਵੇਂ ਹਰਾ ਇਨਕਲਾਬ ਹੈ, ਭਾਵੇਂ ਆਜ਼ਾਦੀ ਦੀ ਲੜਾਈ ਸੀ, ਤਾਂ ਜਦੋਂ ਵੀ ਕਿਤੇ ਪੰਜਾਬ ਦੀ ਲੋੜ ਪੈਂਦੀ ਹੈ ਦੇਸ਼ ਨੂੰ ਤਾਂ ਪੰਜਾਬ ਜਿਹੜਾ ਉਹ ਦੇਸ਼ ਵਾਸਤੇ ਖੜਦਾ। ਸੋ ਅੱਜ ਵੀ ਹੁਣ ਕਚਹਿਰੀਆਂ 'ਚ ਆਏ ਹਾਂ, ਹਜੇ ਵੀ ਉਹੀ ਹਜੇ ਖੜੇ ਹਾਂ ਉੱਥੇ ਹੀ ਫਰਦਾਂ ਤੇ, ਉੱਥੇ ਹੀ ਹਜੇ ਇੰਤਕਾਲਾਂ ਤੇ, ਉੱਥੇ ਹੀ ਜਿਹੜੇ ਮੁਸ਼ਤਰਕੇ ਦੀਆਂ ਤਕਸੀਮਾਂ ਤੇ ਖੜੇ ਹਾਂ ਹਜੇ ਵੀ। ਸੋ ਹੋਊਗਾ ਸੁਧਾਰ, ਹੋਊਗਾ, ਪਰ ਥੋੜਾ ਟਾਈਮ ਲੱਗ ਜੂ।
ਲਗਾਤਾਰ ਰੇਡ ਕਰ ਰਹੇ ਹੋ, ਕੱਲ ਵੀ ਸਕੂਲਾਂ ਦੇ ਵਿੱਚ ਤੁਸੀਂ
ਨਹੀਂ, ਰੇਡ ਲਗਾਤਾਰ ਲੋਕਾਂ 'ਚ ਜਾ ਰਹੇ ਹੋ, ਇਹ ਗੱਲ ਹਾਂ ਇਹ ਕਹਿ ਲਓ ਚੈਕਿੰਗ।
ਚੈਕਿੰਗ ਕਰ ਰਹੇ ਆ।
ਸਰ, ਜਿੱਦਾਂ ਕੱਲ ਬੱਸਾਂ ਦਿੱਤੀ ਆ ਉੱਥੇ ਤੁਸੀਂ ਸਕੂਲ ਦੇ ਬੱਚਿਆਂ ਨੂੰ,
ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਜਾਰੀ ਰਹਿਣਗੀਆਂ ਜੀ।
ਹਾਂਜੀ,
ਹੁਸ਼ਿਆਰਪੁਰ ਦੇ ਵਿੱਚ ਵੀ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕੁਝ ਬੱਸਾਂ ਦੇ ਕੇ ਜਾਊਗਾ?
ਨਹੀਂ ਸਾਰੇ ਸਰਕਾਰੀ, ਸਾਰੇ ਜਿੰਨੇ ਵੀ ਸਰਕਾਰੀ ਸਕੂਲ ਨੇ।